ਉਹਨਾਂ ਦੇ ਨਾਲ ਸਾਰੇ ਉਹਨਾਂ ਦੇ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ, ਮੇਰੇ ਪਿੰਡਾਂ ਦੇ ਸਰਪੰਚ, ਪ੍ਰਧਾਨ ਜੀ, ਸਾਡੇ ਵਿੱਚ ਬਾਬਾ ਜੀ ਮੰਗਾ ਸਿੰਘ ਜੀ ਸਪੈਸ਼ਲ ਤੌਰ ਤੇ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ। ਅੱਜ ਆਪਾਂ ਜਿਸ ਮਕਸਦ ਨਾਲ ਇੱਥੇ ਇਕੱਠੇ ਹੋਏ ਆ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਨਤਕ ਖੱਡਾਂ ਪਹਿਲਾਂ ਵੀ ਆਪਣੇ ਹਲਕੇ ਦੇ ਵਿੱਚ ਚਾਰ ਚੱਲ ਰਹੀਆਂ ਨੇ ਤੇ ਅੱਜ ਜਿਹੜੀ ਪੰਜਵੀਂ ਖੱਡ ਆ, ਅੱਜ ਉਹਦਾ ਉਦਘਾਟਨ ਕਰਨ ਵਾਸਤੇ ਇੱਥੇ ਪਹੁੰਚੇ ਆ। ਮਾਨ ਸਾਹਿਬ ਦੀ ਇੱਕ ਸੋਚ ਸੀ ਕਿ ਹਰੇਕ ਜਿਹੜਾ ਪੰਜਾਬ ਦਾ ਜਿਹੜਾ ਵਾਸੀ ਹੈ, ਉਹਦੇ ਤੱਕ ਘੱਟ ਤੋਂ ਘੱਟ ਕੀਮਤ ਦੇ ਵਿੱਚ ਜਿਹੜੀ ਰੇਤਾ ਉਹ ਮੁਹੱਈਆ ਕਰਾਈ ਜਾਵੇ। ਸੋ ਅੱਗੇ ਵੀ ਮਾਨ ਸਾਹਿਬ ਆਪ ਆਪਣੇ ਹਲਕੇ ਵਿੱਚ ਆ ਕੇ ਜਿਹੜਾ ਪਿੰਡ ਸੰਘੇੜਾ, ਉਹ ਉਸ ਖੱਡ ਦਾ ਉਦਘਾਟਨ ਕਰਕੇ ਗਏ ਸੀ ਤੇ ਸਾਢੇ ਪੰਜ ਰੁਪਏ ਮੀਟਰਕ ਜਿਹੜੀ ਟਨ ਆ ਜਿਹੜੀ ਰੇਤਾ, ਉਹ ਆਮ ਲੋਕਾਂ ਨੂੰ ਮੁਹੱਈਆ ਕਰਾਈ ਜਾ ਰਹੀ ਹੈ। ਕੋਈ ਵੀ ਬੰਦਾ ਆਪਦੀ ਟਰਾਲੀ ਲਿਆ ਕੇ, ਆਪਦੀ ਲੇਬਰ ਲਿਆ ਕੇ ਆਪ ਭਰ ਕੇ ਲੈ ਕੇ ਜਾ ਸਕਦਾ। ਸੋ ਬੜਾ ਵਧੀਆ ਇੱਕ ਇਹ ਸਕੀਮ ਹੈ ਤੇ ਬੜਾ ਵਧੀਆ ਉਪਰਾਲਾ ਮਾਨ ਸਰਕਾਰ ਦਾ। ਜਿਵੇਂ ਪਹਿਲਾਂ ਚਾਰ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸੰਘੇੜਾ, ਆਦਰਾਮਾਨ, ਬਾਜੇਕੇ, ਮੇਹਰੂ ਵਾਲਾ, ਤੇ ਅੱਜ ਜਿਹੜੀ ਪੰਜਵੀਂ ਆ ਉਹ ਪਿੰਡ ਕੈਲੇ ਦੀ ਐਡ ਹੋ ਗਈ ਆ। ਜਿਹੜੀ ਇਹ ਖੱਡ ਆ, ਇਹ ਤਕਰੀਬਨ ਸਵਾ ਸੱਤ ਕਿੱਲਿਆਂ ਦੇ ਵਿੱਚ ਹੈ, ਸਵਾ ਸੱਤ ਏਕੜ ਦੇ ਵਿੱਚ ਜਿਹੜੀ ਇਹ ਖੱਡ, ਜਿੱਥੋਂ ਅੱਜ ਇਹ ਜਨਤਕ ਖੱਡ ਆ, ਜਿੱਥੋਂ ਆਪਾਂ ਅੱਜ ਸ਼ੁਰੂਆਤ ਕਰਨੀ ਆ ਜਿਹੜੀ ਰੇਤਾ ਦੀ ਨਿਕਾਸੀ ਦੀ। ਸੋ ਇੱਥੋਂ ਤਕਰੀਬਨ ਸੱਤ ਲੱਖ ਤੇ ਚੌਵੀ ਹਜ਼ਾਰ ਜਿਹੜੀ ਮੀਟ੍ਰਿਕ ਟਨ ਆ ਇਹਦੀ ਰੇਤਾ ਇੱਥੋਂ ਨਿਕਲਣੀ ਆ ਤੇ ਇਹਦੀ ਜਿਹੜੀ ਮਨਿਆਦ ਆ ਉਹ ਇੱਕ ਸਾਲ ਆ। ਇੱਕ ਸਾਲ ਦੇ ਵਿੱਚ ਜਿਹੜੀ ਹੈਗੀ ਆ ਉਹ ਰੇਤਾ ਇੱਥੋਂ ਇਹਦੀ ਪਰਮਿਸ਼ਨ ਆ ਉਹਦੀ ਨਿਕਲਣੀ ਆ। ਕੋਈ ਵੀ ਬੰਦਾ ਆਪਦੀ ਟਰਾਲੀ ਲਿਆ ਕੇ, ਆਪਦੀ ਲੇਬਰ ਲਿਆ ਕੇ ਵੀ ਇੱਥੋਂ ਰੇਤਾ ਲੈ ਕੇ ਜਾ ਸਕਦਾ ਤੇ ਬਾਕੀ ਲੇਬਰ ਇਹ ਵੀ ਮੁਹੱਈਆ ਕਰਾਉਣਗੇ। ਜੇ ਕਿਸੇ ਕੋਲ ਲੇਬਰ ਨਹੀਂ ਤਾਂ ਫਿਰ ਲੇਬਰ ਇੱਥੋਂ ਵੀ ਲਈ ਜਾ ਸਕਦੀ ਹੈ। ਸੋ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ, ਜਿਵੇਂ ਕਿ ਅੱਜ ਕੱਲ੍ਹ ਬੜੀ ਕਿੱਲਤ ਹੈ ਰੇਤਾ ਦੀ, ਅਜੇ ਕੱਲ੍ਹ ਹੀ ਸਾਡੇ ਜਿਹੜੇ ਮਾਈਨਿੰਗ ਮਿਨਿਸਟਰ ਨੇ, ਉਹਨਾਂ ਨੇ, ਚੇਤਨ ਸਿੰਘ ਜੋੜੇ ਮਾਜਰਾ, ਉਹਨਾਂ ਨੇ ਵੀ ਕਾਫੀ ਖੱਡਾਂ ਦਾ ਅੱਜ ਉਦਘਾਟਨ ਕੀਤਾ ਤੇ ਅੱਜ ਉਸੇ ਕੜੀ ਦੇ ਤਹਿਤ ਜਿਹੜੀ ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਹੀ ਖੱਡ ਸੀਗੀ ਪਿੰਡ ਕੈਲੇ ਦੀ, ਜਿਹਦਾ ਅੱਜ ਉਦਘਾਟਨ ਕਰਨ ਪਹੁੰਚੇ ਆ। ਮੈਂ ਧੰਨਵਾਦ ਕਰਦਾ ਤੇ ਜੀ ਆਇਆਂ ਕਹਿੰਦਾ ਡੀਸੀ ਸਾਹਿਬ ਨੂੰ ਤੇ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਕਿਉਂਕਿ ਤੁਸੀਂ ਸਾਰੇ ਕਿਸੇ ਦਾ ਮੈਂ ਪੁੱਤ ਹਾਂ, ਕਿਸੇ ਦਾ ਭਤੀਜਾ, ਕੋਈ ਮੇਰਾ ਚਾਚਾ, ਕੋਈ ਤਾਇਆ, ਕੋਈ ਭਰਾ, ਸੋ ਤੁਸੀਂ ਸਾਰੇ ਸਾਡੇ ਆਪਦਾ ਪਰਿਵਾਰ ਹੋ। ਤੁਹਾਨੂੰ ਵੀ ਮੈਂ ਇਹੀ ਅਪੀਲ ਕਰਦਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਕੋਈ ਵੀ ਜਿਹੜੀਆਂ ਸਕੀਮਾਂ ਨੇ ਘਰ ਘਰ, ਜਿਵੇਂ ਜੋ ਵੀ ਹੁਣ ਤੱਕ ਪੰਜਾਬ ਸਰਕਾਰ ਨੇ ਅਨਾਉਂਸਮੈਂਟਾਂ ਕੀਤੀਆਂ ਨੇ, ਜੋ ਜੋ ਵਾਅਦੇ ਕੀਤੇ ਸੀ, ਚਾਹੇ ਬਿਜਲੀ ਦਾ ਵਾਅਦਾ ਸੀ, ਚਾਹੇ ਆਪਣੇ ਸਕੂਲਾਂ ਦਾ ਵਾਅਦਾ ਸੀ, ਚਾਹੇ ਆਮ ਆਦਮੀ ਪਾਰਟੀ ਕਲੀਨਿਕ ਦਾ, ਚਾਹੇ ਰੇਤਾ ਦਾ, ਤਕਰੀਬਨ ਤਕਰੀਬਨ ਨੱਬੇ ਪਰਸੈਂਟ ਵਾਅਦੇ ਜਿਹੜੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਪੂਰੇ ਕਰ ਚੁੱਕੀ ਹੈ। ਸੋ ਤੁਸੀਂ ਬੜਾ ਪਿਆਰ ਕਰਦੇ ਹੋ, ਤੁਸੀਂ ਬੜਾ ਮਾਣ ਕਰਦੇ ਹੋ ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਪਿਆਰ ਤੇ ਜਿਹੜਾ ਮਾਣ ਇਸੇ ਤਰ੍ਹਾਂ ਬਰਕਰਾਰ ਰੱਖੋਗੇ। ਤੇ ਆਪਾਂ ਹੁਣ ਚੱਲ ਕੇ ਇਸ ਜਿਹੜੀ ਖੱਡ ਦਾ ਆਪਾਂ ਡੀਸੀ ਸਾਹਿਬ ਉਹਦਾ ਕਰਨਗੇ ਉਦਘਾਟਨ ਤੇ ਇੱਥੋਂ ਜਿਹੜੀ ਨਿਕਾਸੀ ਹੈ ਉਹ ਸ਼ੁਰੂ ਕਰਾਂਗੇ। ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਪਿੰਡ ਕੈਲਾ ਵਿਖੇ ਇੱਕ ਜਨਤਕ ਰੇਤਾ ਦੀ ਖੱਡ ਦਾ ਉਦਘਾਟਨ ਕੀਤਾ ਗਿਆ। ਮੇਰੇ ਨਾਲ ਡੀਸੀ ਸਾਹਿਬ, ਡੀਸੀ ਮੋਗਾ ਦਾ ਕੁਲਵੰਤ ਸਿੰਘ ਜੀ, ਸਾਰਾ ਪ੍ਰਸ਼ਾਸਨ ਇੱਥੇ ਮੌਜੂਦ ਆ। ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ, ਕਿਉਂਕਿ ਜਿਵੇਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਰੇਤਾ ਤੁਹਾਨੂੰ ਮੈਂ ਫ੍ਰੀ ਦੇ ਭਾਅ ਚੁਕਾਇਆ ਕਰੂੰਗਾ, ਸਾਢੇ ਪੰਜ ਰੁਪਈਏ ਜਿਹੜੇ ਹੈਗੇ ਆ ਪਰ ਕਿਊਬਿਕ ਫੁੱਟ, ਅੱਜ ਜਨਤਕ ਖੱਡ ਦਾ ਉਦਘਾਟਨ ਹੋਇਆ ਪਿੰਡ ਕੈਲੇ ਦੇ ਵਿੱਚ। ਅੱਗੇ ਵੀ ਚਾਰ ਖੱਡਾਂ ਹਲਕਾ ਧਰਮਕੋਟ ਦੇ ਵਿੱਚ ਚੱਲ ਰਹੀਆਂ ਨੇ ਤੇ ਅੱਜ ਪੰਜਵੀਂ ਖੱਡ ਦਾ ਉਦਘਾਟਨ ਕੀਤਾ। ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਇਹ ਲੋਕਾਂ ਵਾਸਤੇ, ਜਿਹੜੇ ਆਮ ਲੋਕ ਨੇ ਉਹਨਾਂ ਵਾਸਤੇ ਏਡਾ ਵੱਡਾ ਉਪਰਾਲਾ ਕਰ ਰਹੇ ਨੇ। ਸੋ ਇਹ ਜਿਹੜੀ ਖੱਡ ਹੈ, ਇਹ ਤਕਰੀਬਨ ਸਵਾ ਸੱਤ ਕਿੱਲਿਆਂ ਦੇ ਵਿੱਚ ਖੱਡ ਹੈ ਤੇ ਇੱਕ ਸਾਲ ਦੀ ਬੁਨਿਆਦ ਹੈ। ਸੋ ਜਿਹਦੇ ਨਾਲ ਹਲਕਾ ਧਰਮਕੋਟ ਕੀ ਸਾਰੇ ਜ਼ਿਲ੍ਹੇ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਊਗਾ, ਬੜਾ ਫਾਇਦਾ ਹੋਊਗਾ। ਮੈਂ ਜਿੰਨੇ ਵੀ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਪੈਸ਼ਲ ਤੌਰ ਤੇ ਧੰਨਵਾਦ ਕਰਦਾ ਪ੍ਰੈਸ ਦਾ, ਜਿਹੜੇ ਕਿ ਆਪਦੇ ਵਿਸ਼ੇਸ਼ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ।